ਪੀ ਪੀ ਆਰ ਦਾ ਫਿਕਰਾ ਨੰਬਰ ਤੇਰਾਂ ਪੁਆਇੰਟ ਇੱਕ, ਪੀ ਪੀ ਆਰ ਤੇਰਾਂ ਪੁਆਇੰਟ ਇੱਕ, ਇੱਕ ਰੈਂਕ ਤੋਂ ਦੂਜੇ ਰੈਂਕ ਵਿੱਚ ਤਰੱਕੀ। ਇੱਕ ਰੈਂਕ ਤੋਂ ਦੂਜੇ ਰੈਂਕ ਵਿੱਚ ਤਰੱਕੀ। ਇੱਕ ਇੱਕ ਰੈਂਕ ਤੋਂ ਦੂਜੇ ਰੈਂਕ ਵਿੱਚ ਅਤੇ ਇੱਕ ਗ੍ਰੇਡ ਤੋਂ ਦੂਜੇ ਗ੍ਰੇਡ ਵਿੱਚ ਤਰੱਕੀ ਲਈ ਚੋਣ ਸੀਨੀਅਰਟੀ ਨੂੰ ਰਲਾ ਕੇ ਕੀਤੀ ਜਾਵੇਗੀ। ਕਾਬਲੀਅਤ ਅਤੇ ਇਮਾਨਦਾਰੀ ਚੋਣ ਦੇ ਮੁੱਖ ਫੈਕਟਰ ਹੋਣਗੇ। ਵਿਸ਼ੇਸ਼ ਯੋਗਤਾ, ਭਾਵੇਂ ਟ੍ਰੇਨਿੰਗ ਕੋਰਸ ਪਾਸ ਕਰਨ ਦੀ ਕਿਸਮ ਜਾਂ ਪ੍ਰੈਕਟੀਕਲ ਤਜਰਬਾ ਹੋਵੇ, ਹਰ ਕੇਸ ਵਿੱਚ ਉਸ ਤੇ ਸਾਵਧਾਨੀ ਨਾਲ ਵਿਚਾਰ ਕੀਤਾ ਜਾਵੇਗਾ। ਜਦੋਂ ਦੋ ਅਫਸਰਾਂ ਦੀਆਂ ਯੋਗਤਾਵਾਂ ਹਰੇਕ ਰੂਪ ਵਿੱਚ ਬਰਾਬਰ ਹੋਣ ਤਾਂ ਸੀਨੀਅਰ ਨੂੰ ਤਰੱਕੀ ਦਿੱਤੀ ਜਾਵੇਗੀ। ਇਹ ਨਿਯਮ ਸਮਾਂ ਸਕੇਲ ਵਿੱਚ ਇੰਕਰੀਮੈਂਟ, ਤਨਖਾਹ ਤਰੱਕੀ ਤੇ ਕੋਈ ਪ੍ਰਭਾਵ ਨਹੀਂ ਪਾਉਂਦਾ। ਦੋ ਪੁਲਿਸ ਦਲ ਦੀ ਮੌਜੂਦਾ ਬਣਤਰ ਵਿੱਚ ਕਿਸੇ ਵੀ ਹੇਠਲੇ ਰੈਂਕ ਦੇ ਅਧਿਕਾਰੀ ਕਾਂਸਟੇਬਲ ਨੂੰ ਆਮ ਰੂਪ ਵਿੱਚ ਤਫਤੀਸ਼ ਦਾ ਕੰਮ ਜਾਂ ਪੁਲਿਸ ਸਟੇਸ਼ਨ ਜਾਂ ਇਸ ਤਰ੍ਹਾਂ ਦੇ ਯੂਨਿਟ ਦਾ ਸੁਤੰਤਰ ਚਾਰਜ ਨਹੀਂ ਸੌਂਪਿਆ ਜਾਵੇਗਾ। ਇਸ ਲਈ ਇਹ ਜ਼ਰੂਰੀ ਹੈ ਕਿ ਚੰਗੇ ਪੜ੍ਹੇ ਲਿਖੇ ਕਾਂਸਟੇਬਲ, ਜਿਹੜੇ ਉਚੇਰੇ ਮਾਤਹਿਤ ਦੀ ਜ਼ਿੰਮੇਵਾਰੀ ਨਿਭਾਉਣ ਵਾਲੇ ਜ਼ਰੂਰੀ ਗੁਣ ਰੱਖਦੇ ਹੋਣ, ਉਹਨਾਂ ਨੂੰ ਜਲਦੀ ਪ੍ਰਵੇਗਿਤ ਐਕਸੈਲਰੇਟਿਡ ਤਰੱਕੀ ਦਿੱਤੀ ਜਾਵੇ ਤਾਂ ਕਿ ਉਹ ਉਸ ਰੈਂਕ ਤੱਕ ਪਹੁੰਚ ਸਕਣ। ਜਿਵੇਂ ਹੀ ਉਹ ਨਿਰਧਾਰਿਤ ਕੋਰਸ ਪਾਸ ਕਰਨ ਅਤੇ ਕਾਂਸਟੇਬਲ ਅਤੇ ਹੈੱਡ ਕਾਂਸਟੇਬਲ ਦੇ ਰੈਂਕਾਂ ਵਿੱਚ ਪਰਖ ਕੀਤੀ ਜਾਵੇਗੀ ਅਤੇ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾਵੇ। ਤਿੰਨ ਭਰਤੀ ਕੀਤੇ ਗਏ ਪੁਲਿਸ ਅਫਸਰਾਂ ਵਿਚਕਾਰ ਤਰੱਕੀ ਨੇਮਬੱਧ ਕਰਨ ਦੇ ਮੰਤਵ ਲਈ ਤਰੱਕੀ ਦੀਆਂ ਛੇ ਲਿਸਟਾਂ A, B, C, D, E ਅਤੇ F ਬਰਕਰਾਰ ਮੇਨਟੇਨ ਰੱਖੀਆਂ ਜਾਣਗੀਆਂ। ਜਿਵੇਂ ਨਿਯਮ ਤੇਰਾਂ ਪੁਆਇੰਟ ਛੇ, ਤੇਰਾਂ ਪੁਆਇੰਟ ਸੱਤ, ਤੇਰਾਂ ਪੁਆਇੰਟ ਅੱਠ ਅਤੇ ਤੇਰਾਂ ਪੁਆਇੰਟ ਨੌਂ ਵਿੱਚ ਨਿਰਧਾਰਤ ਕੀਤਾ ਗਿਆ ਹੈ, ਹਰੇਕ ਜ਼ਿਲ੍ਹੇ ਵਿੱਚ ਲਿਸਟਾਂ A, B, C ਅਤੇ D ਬਰਕਰਾਰ ਰੱਖੀਆਂ ਜਾਣਗੀਆਂ ਅਤੇ ਕਾਂਸਟੇਬਲਾਂ ਦੇ ਸਿਲੈਕਸ਼ਨ ਗ੍ਰੇਡ ਅਤੇ ਹੈੱਡ ਕਾਂਸਟੇਬਲ ਅਤੇ ਸਹਾਇਕ ਸਬ ਇੰਸਪੈਕਟਰ ਦੇ ਰੈਂਕ ਤੱਕ ਦੀ ਤਰੱਕੀ ਨੇਮਬੱਧ ਕਰਨਗੀਆਂ। ਲਿਸਟ E, ਜਿਵੇਂ ਉਪ ਨਿਯਮ ਤੇਰਾਂ ਪੁਆਇੰਟ ਇੱਕ ਜ਼ੀਰੋ ਇੱਕ ਵਿੱਚ ਨਿਰਧਾਰਤ ਕੀਤਾ ਗਿਆ ਹੈ, ਡਿਪਟੀ ਇੰਸਪੈਕਟਰ ਜਨਰਲ ਦੇ ਦਫ਼ਤਰ ਵਿੱਚ ਕਾਇਮ ਰੱਖੀ ਜਾਵੇਗੀ ਅਤੇ ਸਬ ਇੰਸਪੈਕਟਰ ਦੇ ਰੈਂਕ ਤੱਕ ਦੀ ਤਰੱਕੀ ਨੂੰ ਨੇਮਬੱਧ ਕਰੇਗੀ। ਲਿਸਟ F, ਜਿਵੇਂ ਉਪ ਨਿਯਮ ਤੇਰਾਂ ਪੁਆਇੰਟ ਇੱਕ ਪੰਜਾਹ ਇੱਕ ਵਿੱਚ ਨਿਰਧਾਰਤ ਕੀਤਾ ਗਿਆ ਹੈ, ਇੰਸਪੈਕਟਰ ਜਨਰਲ ਦੇ ਦਫ਼ਤਰ ਵਿੱਚ ਕਾਇਮ ਰੱਖੀ ਜਾਵੇਗੀ ਅਤੇ ਇੰਸਪੈਕਟਰ ਦੇ ਰੈਂਕ ਤੱਕ ਦੀ ਤਰੱਕੀ ਨੂੰ ਨੇਮਬੱਧ ਕਰੇਗੀ। List A, B, C, D, E ਅਤੇ F ਵਿੱਚ ਨਾਮ ਦਰਜ ਕਰਨ ਜਾਂ ਹਟਾਉਣ ਬਾਰੇ ਆਰਡਰ ਬੁੱਕ ਵਿੱਚ ਅਤੇ ਸੰਬੰਧਿਤ ਅਫਸਰ ਦੇ ਕਰੈਕਟਰ ਰੋਲ ਵਿੱਚ ਲਿਖਿਆ ਜਾਵੇਗਾ। ਇਹ ਲਿਸਟਾਂ ਉਹਨਾਂ ਅਫਸਰਾਂ ਦੀਆਂ ਨਾਂ ਸੂਚੀਆਂ ਨੋਮੀਨਲ ਰੋਲ ਹਨ ਜਿਨ੍ਹਾਂ ਦਾ ਦਾਖਲਾ ਐਡਮਿਸ਼ਨ ਇਹਨਾਂ ਵਿੱਚ ਅਧਿਕਾਰਤ ਕੀਤਾ ਗਿਆ ਹੈ। ਕਰੈਕਟਰ ਰੋਲ ਨੂੰ ਸਾਵਧਾਨੀ ਨਾਲ ਵਾਚਣ ਤੋਂ ਬਿਨਾਂ ਅਸਲ ਚੋਣ ਨਹੀਂ ਕੀਤੀ ਜਾਵੇਗੀ। ਪਰ ਸ਼ਰਤ ਇਹ ਹੈ ਕਿ ਪੰਜ ਪਰਸੈਂਟ ਤਰੱਕੀਆਂ ਪੁਲਿਸ ਦਲ ਦੇ ਉਹਨਾਂ ਮੈਂਬਰਾਂ ਵਿੱਚੋਂ ਕੀਤੀਆਂ ਜਾਣਗੀਆਂ ਜਿਹੜੇ ਰਾਸ਼ਟਰੀ ਪੱਧਰ ਦੀਆਂ ਖੇਡਾਂ ਵਿੱਚ ਵਿਲੱਖਣਤਾ ਪ੍ਰਾਪਤ ਕਰਦੇ ਹਨ ਅਤੇ ਜੇਕਰ ਉਹ ਸੀਨੀਅਰਟੀ ਤੋਂ ਬਿਨਾਂ ਕਿਸੇ ਹੋਰ ਤਰੀਕੇ ਨਾਲ ਤਰੱਕੀ ਲਈ ਯੋਗ ਹੋਣ।